ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੰਡੇਰ ਕਲੋਨੀ, ਸ੍ਰੀ ਮੁਕਤਸਰ ਸਾਹਿਬ ਸ਼ਹਿਰ ਆ ਦੋਸਤੋ। ਜਲਾਲਾਬਾਦ ਰੋਡ ਦੇ ਉੱਤੇ ਇਸ ਸ਼ਹਿਰ ਤੋਂ ਬੱਸ ਸਟੈਂਡ ਤੋਂ ਸਿੱਧੀ ਸੜਕ ਆਉਂਦੀ ਹੈ ਤੇ ਜਦੋਂ ਆਪਾਂ ਉਹ ਚੁਰਸਤਾ ਲੰਘਦੇ ਆ ਜਲਾਲਾਬਾਦ ਵਾਲੇ ਪਾਸੇ ਨੂੰ ਤਾਂ ਉੱਥੇ ਮੰਡੇਰ ਕਲੋਨੀ ਸ਼ੁਰੂ ਹੋ ਜਾਂਦੀ ਹੈ। ਸ਼ਹਿਰ ਦਾ ਛਿਪਦੇ ਵਾਲਾ ਪੱਖ ਹੈ, ਮੰਡੇਰ ਕਲੋਨੀ ਇੱਧਰ ਹੈ। ਤੇ ਵੀਰ ਗੋਲਡੀ ਮੰਡੇਰ, ਮੈਂ ਪਿੱਛੇ ਜਿਹੇ ਵੀਡੀਓ ਬਣਾ ਕੇ ਗਿਆ ਸੀਗਾ, ਉਸ ਵੀਡੀਓ 'ਚ ਵੀ ਚਾਰ ਪੰਜ ਪਸ਼ੂ ਵੇਚਤੇ ਸੀਗੇ, ਕਿਉਂਕਿ ਦੱਸਿਆ ਹੀ ਸੀਗਾ ਵੀ ਅਚਾਨਕ ਗੋਲਡੀ ਬਾਈ ਜਿਹੜੇ ਉਹ ਪਰਿਵਾਰ ਨੂੰ ਜਾਂ ਕਹਿ ਲਓ ਵੀ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਸੀਗੇ, ਜਿਹਦੇ ਕਰਕੇ ਪਸ਼ੂ ਪਾਲਣ ਦਾ ਕੰਮ ਜਿਹੜਾ ਉਹ ਘਟਾਉਣਾ ਪੈ ਗਿਆ। ਉਦੋਂ ਪਸ਼ੂ ਵੇਚੇ ਤੇ ਧੰਨਵਾਦ ਵੀ ਕਰੂੰਗਾ ਜਿਨ੍ਹਾਂ ਵੀਰਾਂ ਨੇ ਉਹ ਪਸ਼ੂ ਖਰੀਦੇ ਜਾਂ ਵੀਡੀਓ ਨੂੰ ਦੇਖਿਆ, ਬੜਾ ਚੰਗਾ ਰਿਸਪੌਂਸ ਮਿਲਿਆ, ਕਿਉਂਕਿ ਪਰਿਵਾਰ ਤੇ ਉਹ ਮੁਸੀਬਤ ਸੀ ਤੇ ਵੀਰਾਂ ਨੇ ਸਾਥ ਦਿੱਤਾ ਵੀ ਜੋ ਡਿਮਾਂਡ ਰੇਟ ਰੱਖਿਆ ਗਿਆ ਸੀਗਾ ਉਹਨਾਂ ਮੱਝਾਂ ਦਾ ਜਾਂ ਜਿਹੜੇ ਨਗ ਉਦੋਂ ਵੇਚੇ ਚਾਰ ਪੰਜ, ਉਹੀ ਕੀਮਤ ਲਗਭਗ ਉਹਨਾਂ ਨੂੰ ਮਿਲ ਗਈ ਸੀ। ਅੱਜ ਫੇਰ ਇੱਕ ਝੋਟੀ ਵਿਕਾਊ ਕੀਤੀ ਹੈ, ਕਿਉਂਕਿ ਇਹ ਹੁਣ ਤਿਆਰ ਹੈ, ਸੂਣ ਦੇ ਨੇੜੇ ਹੈ। ਮੈਂ ਡਿਟੇਲ ਆਪ ਹੀ ਦੱਸ ਦੂੰਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਸੀਂ ਪੈਸੇ ਲਾਉਣੇ ਆ, ਤਸੱਲੀ ਫੁੱਲ ਕਰ ਸਕਦੇ ਹੋ। ਬਾਕੀ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹੂਗਾ। ਵੈਸੇ ਜਿਹੜਾ ਕੈਮਰਾ ਮਾਰਦੇ ਆ ਤਾਂ ਹੁਣ ਲਗਭਗ ਇੰਨੇ ਕੁ ਪਸ਼ੂ ਘਰ ਦੇ ਵਿੱਚ ਹੈ। ਸ਼ੁਰੂਆਤ ਦੇ ਵਿੱਚ ਸਾਹਮਣੇ ਜਿਹੜੀ ਕੱਟੀ ਦੇਖ ਰਹੇ ਹੋ ਦੋਸਤੋ, ਉਹ ਇਸ ਮੱਝ ਦੀ ਪਿਛਲੇ ਸੂਏ ਦੀ ਧੀ ਹੈ। ਮੈਂ ਉਹ ਉੱਥੋਂ ਵੀਡੀਓ ਦੀ ਸ਼ੁਰੂਆਤ ਕੀਤੀ ਸੀ। ਕਾਰਨ ਇਹ ਸੀ ਵੀ ਜਦੋਂ ਆਪਾਂ ਮੱਝ ਖਰੀਦਦੇ ਹਾਂ, ਆਪਾਂ ਇਕੱਲਾ ਦੁੱਧ ਨਹੀਂ ਦੇਖਦੇ, ਆਪਾਂ ਇਹ ਵੀ ਦੇਖਦੇ ਹਾਂ ਵੀ ਇੱਕ ਮੱਝ ਘਰ 'ਚ ਬੱਚੇ ਕਿੱਦਾਂ ਦੇ ਤਿਆਰ ਕਰ ਸਕਦੀ ਹੈ, ਕਿੱਦਾਂ ਅਸੀਂ ਬਰੀਡਿੰਗ ਕਰ ਸਕਦੇ ਹਾਂ ਜੇ ਕੋਈ ਚੰਗੀ ਮੱਝ ਖਰੀਦਦੇ ਹਾਂ ਤਾਂ। ਸਾਹਮਣੇ ਗੁੱਠ ਦੇ ਵਿੱਚ ਮੱਝ ਖੜੀ ਹੈ, ਮੁਰ੍ਹਾ ਨਸਲ ਦੀ ਹੈ, ਹਰਿਆਣੇ ਦੇ ਵਿੱਚੋਂ ਆਈ ਵੀ ਹੈ। ਬਾਈ ਗੋਲਡੀ ਨੇ ਹੀ ਖਰੀਦੀ ਸੀ। ਮਨਜੀਤ ਯਾਦਵ ਵੀਰ ਨੇ ਤੋਕੜ ਗੱਭਣ ਦੀ ਵੀਡੀਓ ਪਾਈ ਸੀ ਆਪਦੇ ਚੈਨਲ ਦੇ ਉੱਤੇ, ਤਾਂ ਉੱਥੋਂ ਇਹ ਖਰੀਦੀ ਗਈ ਸੀ। ਉਦੋਂ ਪਹਿਲਾ ਸੂਆ ਇਹ ਸੂਈ ਸੀ, ਦੂਜੇ ਸੂਏ ਵਾਸਤੇ ਗੱਭਣ ਸੀ। ਇੱਕ ਸੂਆ ਬਾਈ ਹੋਰਾਂ ਨੇ ਘਰੇ ਚੋਈ, ਦੂਜੇ ਸੂਏ 'ਚ ਦੁੱਧ ਇਹਨੇ ਦਿੱਤਾ 16, 16.5 ਤੋਂ 17 ਦੇ ਸੰਨ 'ਚ, ਮਤਲਬ 16 ਕਿਲੋ ਤੋਂ ਬਾਹਰ ਇਹਦਾ ਦੁੱਧ ਰਿਹਾ ਤੇ 17 ਤੋਂ ਥੱਲੇ ਸੀ। 16.5 ਕਿਲੋ ਦੁੱਧ ਭੈਣ ਹੋਰੀ ਦੱਸਦੇ ਆ ਵੀ ਇਹ ਮੱਝ ਪਿਛਲੇ ਸੂਏ ਦਿੰਦੀ ਰਹੀ। ਐਤਕੀਂ ਤੀਜਾ ਸੂਆ ਸੂ ਰਹੀ ਹੈ। AI ਹੋਈ ਹੈ ਦੋਸਤੋ, 7577 ਬੁੱਲ ਦਾ ਸੀਮਨ ਲੱਗਾ ਹੈ। ਬਾਈ ਤਰਖਾਨ ਵਾਲੇ ਤੋਂ ਆ ਡਾਕਟਰ ਵੀਰ, ਪਰਿਵਾਰਕ ਰਿਲੇਸ਼ਨ ਹੀ ਹੈ, ਉਹ ਵੀਰ ਇੱਥੇ ਪ੍ਰੈਕਟਿਸ ਕਰਦਾ। ਤੀਜੇ ਸੂਏ ਵਾਸਤੇ ਗੱਭਣ, ਹਫਤਾ ਕੁ ਅੰਦਾਜ਼ਾ ਵੀ ਇਹ ਲੈ ਜੂਗੀ। ਤੋਰ ਕੇ ਤੁਹਾਨੂੰ ਦਿਖਾ ਦਿਆਂਗੇ, ਰੇਟ ਇਹਦਾ ਫੋਨ ਤੇ ਰਹੂਗਾ, ਨੰਬਰ ਜਿਹੜਾ ਸਕਰੀਨ ਤੇ ਚੱਲਦਾ, ਰੇਟ ਇੱਥੇ ਤੁਸੀਂ ਕਨਫਰਮ ਕਰ ਲਓਗੇ। ਸੋ ਇੱਕ ਗੱਲ ਤਾਂ ਇਹ ਕਲੀਅਰ ਆ ਵੀ ਹਰਿਆਣੇ ਦੇ ਵਿੱਚੋਂ ਆਈ ਹੈ ਪਹਿਲੇ ਸੂਏ, ਬਕਾਇਦਾ ਉਹ ਚੈਨਲ ਦੇ ਉੱਤੇ ਵੀਡੀਓ ਪਈਆਂ, ਬਾਈ ਮਨਜੀਤ ਯਾਦਵ ਨੇ ਵੀਡੀਓ ਬਣਾਈ ਸੀ ਤੇ ਬਾਈ ਗੋਲਡੀ ਨੇ ਇਹ ਤੋਕੜ ਗੱਭਣ ਝੋਟੀ ਪਹਿਲੇ ਸੂਏ ਸੂਈ ਵੀ ਖਰੀਦੀ ਸੀ, ਐਤਕੀਂ ਤੀਜਾ ਸੂਆ। ਬਾਕੀ ਪਸ਼ੂ ਜਿਹੜੇ ਇਹਨਾਂ ਚੋਂ ਕੋਈ ਵੀ ਵਿਕਰੀ ਵਾਲਾ ਨਹੀਂ, ਕਿਉਂਕਿ ਹੁਣ ਬਸ ਇਹ ਪਰਿਵਾਰ ਦੀ ਲੋੜ ਵਾਸਤੇ ਜਿਹੜਾ ਦੁੱਧ ਚਾਹੀਦਾ ਹੁੰਦਾ, ਓਨੇ ਕੁ ਪਸ਼ੂ ਘਰੇ ਰਹਿ ਗਏ ਆ। ਜੇ ਕਿਤੇ ਵਿਕਰੀ ਵਾਲਾ ਪਸ਼ੂ ਹੁੰਦਾ, ਉਹਦੀ ਵੀਡੀਓ ਤੁਹਾਨੂੰ ਦਿਖਾਈ ਦੇਈਦੀ ਹੈ। ਇਹ ਮੱਝ ਆਪਾਂ ਤੋਰ ਕੇ ਦਿਖਾਉਣੇ ਆ, ਬਾਈ ਖੋਲ੍ਹ ਕੇ ਦਿਖਾਊਗਾ। ਥੋੜ੍ਹਾ ਬਹੁਤਾ ਡਰ ਸਕਦੀ ਹੈ ਕਿਉਂਕਿ ਮੈਂ ਵੀਡੀਓ ਬਣਾਉਣ ਵਾਲਾ ਵੀ ਓਪਰਾ ਤੇ ਜਿਹੜਾ ਵੀਰ ਤੋਰ ਰਿਹਾ ਉਹ ਵੀ ਮੱਝ ਵਾਸਤੇ ਓਪਰਾ ਹੈ, ਤਾਂ ਹੋ ਸਕਦਾ ਕਈ ਵਾਰ ਪਸ਼ੂ ਓਪਰੇ ਬੰਦਿਆਂ ਤੋਂ ਡਰ ਜੇ, ਪਰ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾ ਸਕੀਏ। ਥਣਾਂ ਦੀ ਸਾਫ਼ ਸੁਥਰੀ ਹੈ ਦੋਸਤੋ, ਸੋਹਣੇ ਥਣ ਹੈ। ਸਿੰਗ ਇੱਕ ਦੀ ਸ਼ੇਪ ਤਾਂ ਬਹੁਤ ਹੀ ਸੋਹਣੀ ਹੈ, ਬਿਲਕੁਲ ਹੀ ਕੁੰਡਾ, ਤੇ ਦੂਜਾ ਮਾਮੂਲੀ ਖੁੱਲ੍ਹਾ ਰਹਿ ਗਿਆ ਦੂਜੇ ਪਾਸੇ ਨਾਲੋਂ। ਢਾਂਚਾ ਤੁਸੀਂ ਦੇਖ ਲਓ, ਨਾ ਤਾਂ ਮੋਟੀ ਹੈ ਮੱਝ ਤੇ ਨਾ ਲਿੱਸੀ ਹੈ, ਕਿਉਂਕਿ ਬਾਈ ਦੀ ਡੈਥ ਥੋੜ੍ਹੇ ਚਿਰ ਪਹਿਲਾਂ ਹੀ ਹੋਈ ਹੈ ਤੇ ਉਦੋਂ ਇੱਕ ਵਾਰ ਪਸ਼ੂ ਜਿਹੜੇ ਉਹ ਸੰਭਾਲਣ ਵੱਲੋਂ ਪਰਿਵਾਰ ਨੂੰ ਦਿੱਕਤ ਆ ਜਾਂਦੀ ਹੈ, ਉਸ ਟਾਈਮ 'ਚ ਪਸ਼ੂ ਟੁੱਟ ਵੀ ਜਾਂਦੇ ਆ ਸੰਭਾਲ ਲਓ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ, ਅੱਗੇ ਨੂੰ ਵੀ ਚੰਗਾ ਤਿਆਰ ਕਰ ਰਹੀ ਹੈ, ਬਾਕੀ ਪਿਛਾਂਹ ਨੂੰ ਹਵਾਨਾ ਵੀ ਦੇਖ ਲਓ। ਬਾਈ ਅੱਗੇ ਦਾ ਹੋਰ ਕਢਾਉਣਾ ਆਪਾਂ। ਸੋ ਦੁਬਾਰਾ ਫੇਰ ਤੋਰਾਂਗੇ ਤਾਂ ਕਿ ਤੁਹਾਨੂੰ ਹਵਾਨੇ ਦੀ ਜੱਜਮੈਂਟ ਪ੍ਰੋਪਰ ਹੋ ਜੇ। ਮੈਂ ਥੋੜ੍ਹਾ ਜ਼ੂਮ ਕਰ ਦੂੰਗਾ, ਇੱਥੇ ਖੜ੍ਹਾ ਰਹੂੰਗਾ, ਇਹਦੇ ਨਾਲ ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਦਿਸ ਜਾਣਾ ਇਹਦਾ। ਸੋ ਇਹ ਮੱਝ ਵਿਕਾਊ ਆ ਦੋਸਤੋ। ਇਹਦੀ ਕੱਟੀ ਤੁਹਾਨੂੰ ਮੈਂ ਦੁਬਾਰਾ ਦਿਖਾਊਂਗਾ ਕਿਉਂਕਿ ਬਹੁਤ ਸੋਹਣੇ ਬੱਚੇ ਪਾਉਂਦੀ ਹੈ ਜੇ ਆਪਾਂ ਪਿਛਲੀ ਕੱਟੀ ਨੂੰ ਦੇਖਦੇ ਹਾਂ ਇਹਦੀ ਨੂੰ। ਸੋ ਹਵਾਨੇ ਦੀ ਸ਼ੇਪ ਇਹਦੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦਾ ਇਹਦੇ ਹਵਾਨੇ ਦਾ ਡਿਜ਼ਾਈਨ ਹੈ। ਬਾਕੀ ਜਦੋਂ ਉੱਥੇ ਰੁਕ ਗਈ ਖੁਰਲੀ ਦੇ ਉੱਤੇ ਤਾਂ ਫਿਰ ਹਵਾਨਾ ਤੁਹਾਨੂੰ ਮੈਂ ਕਲੀਅਰ ਕਰ ਦੂੰਗਾ। ਸੋ ਇਹ ਮੱਝ, ਇਹ ਝੋਟੀ ਫੋਰ ਸੇਲ ਹੈ। ਥਣ ਦਾ ਸਾਈਜ਼, ਹਵਾਨਾ ਸੋਹਣਾ ਹੈ, ਜਿੰਨਾ ਵੀ ਇਸ ਟਾਈਮ ਤਿਆਰ ਹੈ, ਪਰ ਹਜੇ ਅੰਦਾਜ਼ਾ ਵੀ ਇਹ ਹਫਤਾ ਲੈ ਸਕਦੀ ਹੈ ਮੱਝ, ਕਿਉਂਕਿ ਪੁੜਾ ਵੀ ਕੋਈ ਨਵਾਇਆ ਨਹੀਂ ਹਜੇ ਇਹਨੇ। ਸੋ ਦੋਸਤੋ, ਹੁਣ ਫੇਰ ਤੁਸੀਂ ਇਹਦਾ ਹਵਾਨਾ ਅਗਾੜੀ ਨੋਟ ਕਰ ਲਓ ਜੇ। ਥਣ ਦੇ ਸਾਈਜ਼ ਬਾਰੇ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਬਹੁਤ ਸੋਹਣੇ ਥਣ ਦੇ ਸਾਈਜ਼ ਵਾਲੀ ਇਹ ਮੱਝ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਬਣਾਵਟ ਚੰਗੀ ਹੈ, ਦੁੱਧ ਚੰਗੇ ਵਾਲੀ ਮੱਝ ਹੈ, ਕਿਉਂਕਿ ਪਤਲੇ ਪਿੰਡੇ ਦੀ ਹੈ। ਪਤਲਾ ਪਿੰਡਾ ਇਹਦੇ ਹਵਾਨੇ ਤੋਂ ਵੀ ਝਲਕਦਾ ਹੈ। ਹੁਣ ਤੁਸੀਂ ਇੱਥੋਂ ਹਵਾਨੇ ਦੀ ਲੁੱਕ ਦੇਖੋ, ਉੱਪਰੋਂ ਸੋਹਣਾ ਹਵਾਨਾ ਤਿਆਰ ਹੈ। ਥੋੜ੍ਹੀ ਥੋੜ੍ਹੀ ਸਵੈਲਿੰਗ ਲੱਤਾਂ ਦੇ ਉੱਤੇ ਹੋਣੀ ਸ਼ੁਰੂ ਹੋ ਗਈ, ਕਿਉਂਕਿ ਦਿਨ ਅੰਦਾਜ਼ਾ ਵੀ ਹਫ਼ਤਾ ਕੁ ਲਊਗੀ ਤੇ ਥੋੜ੍ਹੀ ਬਹੁਤ ਭਲੂਣ ਪਸ਼ੂ ਚੱਕ ਲੈਂਦਾ, ਵਾਈ ਵਾਦੀ ਦੀ ਹੁੰਦੀ ਹੈ ਇਹ। ਮਿਲਕ ਵੇਨ ਅੱਗੋਂ ਹਵਾਨੇ ਦੇ ਚੰਗੀ ਰੁਕਦੀ ਹੈ, ਸਾਈਡ ਨੂੰ ਜਾਊਗੀ, ਤੁਸੀਂ ਹਵਾਨਾ ਦੇਖਿਓ। ਹੁਣ ਇਹਦਾ ਹਵਾਨਾ ਦੇਖ ਸਕਦੇ ਹੋ, ਕਲੀਅਰ ਹਵਾਨਾ ਦਿਸ ਗਿਆ ਆਪਾਂ ਨੂੰ। ਇਧਰਲੇ ਪਾਸਿਓਂ ਵੀ ਮਿਲਕ ਵੇਨ ਸੇਮ ਹੀ ਆਉਂਦੀ ਹੈ। ਸੋ ਰੇਟ ਦੋਸਤੋ ਫੋਨ ਤੇ ਕਨਫਰਮ ਕਰ ਲਿਓ ਜੇ ਬਾਈ ਹੋਰਾਂ ਤੋਂ, ਇੱਥੇ ਨੰਬਰ ਜਿਹੜਾ ਦਿੱਤਾ ਹੋਇਆ ਇੱਥੇ ਕਾਲ ਕਰ ਲਿਓ, ਬਾਕੀ ਤਸੱਲੀ ਆ ਕੇ ਕਰ ਲਓਗੇ। ਕੱਟੀ ਬਾਰੇ ਮੈਂ ਗੱਲ ਕੀਤੀ ਸੀ ਵੀ ਇਹਦੀ ਤੁਹਾਨੂੰ ਦਿਖਾਊਂਗਾ ਜਿਹੜਾ ਇਹਨੇ ਬੱਚਾ ਪਿਛਲੇ ਸੂਏ 'ਚ ਦਿੱਤਾ ਹੈ। ਇਹ ਕੱਟੀ 1 ਸਾਲ ਉਮਰ ਹੈ। ਤੁਸੀਂ ਇਹਦਾ ਢਾਂਚਾ ਦੇਖੋ, ਇਹਦੀ ਗਰੋਥ ਦੇਖੋ, ਇਸੇ ਮੱਝ ਦੀ ਇਹ ਧੀ ਹੈ। ਸੋ ਅੱਜ ਦੀ ਵੀਡੀਓ ਦੀ ਇਹ ਝੋਟੀ ਫੋਰ ਸੇਲ, ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਧੰਨਵਾਦ।